ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਪਿਛਲੇ ਕੁਝ ਦਿਨਾਂ ਤੋਂ ਸਿਹਤ ਕੁਝ ਢਿੱਲੀ ਹੋਣ ਕਰਕੇ ਮੈਂ ਤੁਹਾਡੇ ਨਾਲ ਇਤਿਹਾਸ ਦੇ ਕਿਸੇ ਵੀ ਅਧਿਆਏ ਦੀ ਸਾਂਝ ਨਹੀਂ ਪਾ ਸਕਿਆ। ਉਂਝ ਇਸ ਤੋਂ ਪਹਿਲੇ ਅਧਿਆਏ ਦੇ ਵਿੱਚ ਮੈਂ ਤੁਹਾਡੇ ਨਾਲ ਬੀਬੀ ਹਰਸ਼ਰਨ ਕੌਰ ਜੀ ਦੀ, ਬੀਬੀ ਭਿੱਖਾ ਜੀ ਦੀ ਸਾਂਝ ਪਾਈ ਸੀ। ਗੁਰੂ ਸਵਾਰਿਓ, ਇਸ ਵਾਰ ਜੋ ਇਤਿਹਾਸ ਦਾ ਅਧਿਆਇ ਲੈ ਕੇ ਆਇਆ ਹਾਂ, ਉਹ ਇੱਕ ਮਹਾਨ ਸ਼ਖਸੀਅਤ ਦਾ ਹੈ। ਮਹਾਨ ਸ਼ਖਸੀਅਤ ਜਿਸ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਲਈ ਆਪਣਾ ਸਾਰਾ ਕੁਝ ਨਿਛਾਵਰ ਕਰ ਦਿੱਤਾ ਸੀ। ਗੁਰੂ ਸਵਾਰਿਓ, ਸਿੱਖ ਧਰਮ ਦਾ ਮਹਾਨ ਫਲਸਫਾ ਹੈ, ਮਹਾਨ ਇਤਿਹਾਸ ਹੈ। ਇੱਕ ਸ਼ਾਇਰ ਨੇ ਬੜਾ ਖੂਬ ਲਿਖਿਆ ਹੈ, ਉਹ ਲਿਖਦਾ ਹੈ, ਅਸੀਂ ਤਾਂ ਪੈਦਾ ਹੋਏ ਹਾਂ ਬਸ ਲੜਨ, ਮਰਨ ਤੇ ਮਾਰਨ ਨੂੰ, ਜੋ ਤਖਤਾਂ ਮੂਹਰੇ ਝੁਕਦੀਆਂ ਉਹ ਜਾਤਾਂ ਹੀ ਹੋਰ ਨੇ, ਕੱਚੀਆਂ ਨਾ ਕੱਚ ਵਰਗੀਆਂ ਕੀ ਟੁੱਟਾਂਗੇ ਹੱਥ ਲੱਗਿਆਂ, ਜਿੰਨਾ ਖਾਲਸਾ ਜਿੰਨਾ ਤੋਂ ਬਣਿਆ ਉਹ ਧਾਤਾਂ ਹੀ ਹੋਰ ਨੇ। ਮਹਾਨ ਫਲਸਫਾ ਹੈ ਸਿੱਖ ਕੌਮ ਦਾ। ਤੋ ਜੇਕਰ ਅਸੀਂ ਇਤਿਹਾਸ ਦਾ ਕੰਪੈਰੀਜ਼ਨ ਕਰੀਏ, ਜਿਹੜੇ ਆ ਪੰਦਰਾਂ ਦਿਨ ਚੱਲੇ ਨੇ, ਜਿਨ੍ਹਾਂ ਵਿੱਚ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋਈਆਂ, ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋਈਆਂ, ਮਾਤਾ ਗੁਜਰੀ ਜੀ ਦੀ ਸ਼ਹਾਦਤ ਹੋਈ, ਅਨੇਕਾਂ ਸਿੰਘ ਸਿੰਘਣੀਆਂ ਦੀਆਂ ਸ਼ਹਾਦਤਾਂ ਹੋਈਆਂ, ਤਾਂ ਉਹਨਾਂ ਸ਼ਹਾਦਤਾਂ ਦੇ ਨਾਲ ਤੁਰੇ ਹੋਏ ਖਲਨਾਇਕ ਤੇ ਨਾਇਕਾਂ ਦੀ ਜਦੋਂ ਆਪਸ ਦੇ ਵਿੱਚ ਤੁਲਨਾ ਕਰਾਂਗੇ ਤਾਂ ਬਹੁਤ ਵੱਡੇ ਸਾਨੂੰ ਜਿਹੜੇ ਨੇ ਇਹਨਾਂ ਘਟਨਾਵਾਂ ਤੋਂ ਸਬਕ ਮਿਲਣਗੇ। ਗੁਰੂ ਕਾ ਸਵਾਰਿਓ, ਜਾਤ ਕਰਕੇ ਗੰਗੂ ਵੀ ਬਾਹਮਣ ਸੀ ਤੇ ਸੁੱਚਾ ਨੰਦ ਵੀ ਬਾਹਮਣ ਸੀ, ਤੇ ਦੀਵਾਨ ਟੋਡਰਮਲ ਜੀ ਜਿਨ੍ਹਾਂ ਦੀ ਤੁਹਾਡੇ ਨਾਲ ਅੱਜ ਗਾਥਾ ਸਾਂਝੀ ਕਰਨੀ ਆ, ਉਹ ਵੀ ਬਾਹਮਣ ਸੀ। ਸੋ ਗੰਗੂ ਤੇ ਸੁੱਚਾ ਨੰਦ ਨੇ ਮਾਤਾ ਜੀ ਤੇ ਗੁਰੂ ਜੀ ਦੇ ਲਾਲਾਂ ਦੇ ਨਾਲ ਧਰੋਹ ਕਮਾਇਆ। ਧਨ ਦੇ ਲਾਲਚ ਦੇ ਵਿੱਚ ਆ ਕੇ, ਇਹਨਾਂ ਨੇ ਉੱਚੀਆਂ ਪਦਵੀਆਂ ਦੇ ਲਾਲਚ ਵਿੱਚ ਆ ਕੇ ਸੁੱਚਾ ਨੰਦ ਵਜ਼ੀਰ ਖਾਨ ਦੀਆਂ ਨਜ਼ਰਾਂ ਦੇ ਵਿੱਚ ਹੋਰ ਵੀ ਪ੍ਰਵਾਨ ਚੜ੍ਹਨਾ ਚਾਹੁੰਦਾ ਸੀ, ਪਰ ਦੀਵਾਨ ਟੋਡਰਮਲ ਜੀ ਨੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਆਪਣਾ ਸਾਰਾ ਕੁਝ ਨਿਛਾਵਰ ਕੀਤਾ ਹੈ।
ਗੰਗੂ ਬੱਚਿਆਂ ਤੋਂ ਰੋੜੇ ਪੱਥਰ ਖਾਂਦਾ ਹੋਇਆ ਪਾਗਲ ਹੋ ਕੇ ਮਰਿਆ। ਸੁੱਚਾ ਨੰਦ ਦੇ ਨੱਕ ਦੇ ਵਿੱਚ ਨਕੇਲ ਪਾ ਕੇ sarhind ਦੀਆਂ ਗਲੀਆਂ ਦੇ ਵਿੱਚ ਘੁਮਾਇਆ ਗਿਆ। ਪਰ ਗੁਰੂ ਸਵਾਰਿਓ, ਦੀਵਾਨ ਟੋਡਰ ਮੱਲ ਇੱਕ ਅਜਿਹਾ ਮਹਾਨ ਵਿਅਕਤੀ ਹੋਇਆ ਹੈ, ਜਦੋਂ ਤੱਕ ਸੰਸਾਰ ਰਹੇਗਾ ਸਿੱਖ ਕੌਮ ਹਮੇਸ਼ਾ ਦੀਵਾਨ ਟੋਡਰ ਮੱਲ ਜੀ ਨੂੰ ਯਾਦ ਕਰਦੀ ਰਹੇਗੀ। ਸੋ ਆਖਰ ਕੀ ਪਿਛੋਕੜ ਸੀ ਦੀਵਾਨ ਟੋਡਰ ਮੱਲ ਦਾ? ਗੁਰੂ ਸਵਾਰਿਓ, ਅੱਜ ਦੇ ਸਮੇਂ ਜਦੋਂ ਪੁਰਾਤਨ ਇਤਿਹਾਸ ਸਿੱਖਾਂ ਦਾ ਸਾਹਮਣੇ ਆ ਰਿਹਾ, ਜਿਹੜਾ ਬਹੁਤ ਸਾਰੇ ਲੇਖਕਾਂ ਵੱਲੋਂ ਲਿਖਿਆ ਗਿਆ, ਤਾਂ ਵੱਖ-ਵੱਖ ਕਹਾਣੀਆਂ ਸਾਡੇ ਸਾਹਮਣੇ, ਵੱਖ-ਵੱਖ ਸਾਖੀਆਂ ਸਾਡੇ ਸਾਹਮਣੇ ਆ ਰਹੇ ਨੇ। ਕੁਛ ਇੱਕ ਤਾਂ ਹੁਣ ਦੇ ਸਮੇਂ ਦੇ ਵਿੱਚ ਜਿਹੜਾ ਇੱਕ ਪਰਦੇ ਪਿੱਛੇ ਰਹਿ ਕੇ ਕੰਮ ਕੀਤਾ ਜਾ ਰਿਹਾ ਸਿੱਖ ਕੌਮ ਦੇ ਸ਼ਾਨਾਮਤੀ ਇਤਿਹਾਸ ਨੂੰ ਝੁਠਲਾਉਣ ਦਾ, ਉਹਨਾਂ ਵਿੱਚ ਕਈ ਸਾਖੀਆਂ ਇਹੋ ਜਿਹੜੀਆਂ ਜਿਹੜੀਆਂ ਬਿਨਾਂ ਕਿਸੇ ਸਬੂਤਾਂ ਤੋਂ ਸਾਰਾ ਕੁਝ ਨਕਾਰ ਰਹੀਆਂ। ਦੀਵਾਨ ਟੋਡਰ ਮੱਲ ਜੀ ਨੂੰ ਵੀ ਨਕਾਰਿਆ ਜਾ ਰਿਹਾ ਹੈ, ਪਰ ਇਤਿਹਾਸ ਨੂੰ ਝੁਠਲਾਇਆ ਨਹੀਂ ਜਾ ਸਕਦਾ। ਇਤਿਹਾਸ ਹਮੇਰਾ ਹਮੇਸ਼ਾ ਸੌ ਪਰਦੇ ਪਾੜ ਕੇ ਵੀ ਸਾਹਮਣੇ ਆ ਜਾਂਦਾ ਹੈ। ਗੁਰੂ ਸਵਾਰਿਓ, ਦੀਵਾਨ ਟੋਡਰ ਮੱਲ ਜਿਨ੍ਹਾਂ ਬਾਰੇ ਅੱਜ ਇੱਕ ਚਰਚਾ ਹੈ ਕਿ ਉਹ ਹਿੰਦੂ ਸਨ ਜਾਂ ਸਿੱਖ ਸਨ, ਕਿ ਦੀਵਾਨ ਟੋਡਰ ਮੱਲ ਹਿੰਦੂ ਦੇ ਰੂਪ ਦੇ ਵਿੱਚ ਹੀ ਰਿਹਾ ਜਾਂ ਉਹ ਇੱਕ ਸਿੱਖ ਸੀ। ਸੋ ਗੁਰੂ ਸਵਾਰਿਓ, ਜਿਹੜਾ ਸਾਨੂੰ ਇਤਿਹਾਸ ਮਿਲਦਾ ਹੈ, ਦੀਵਾਨ ਟੋਡਰ ਮੱਲ ਦੇ ਵੱਡੇ ਵਡੇਰੇ ਹਿੰਦੂ ਅਗਰਵਾਲ ਸਮਾਜ ਤੋਂ ਸਨ ਤੇ ਇਹ ਪਿੰਡ ਕਾਕੜਾ ਜ਼ਿਲ੍ਹਾ ਸੰਗਰੂਰ ਦੇ ਰਹਿਣ ਵਾਲੇ ਸਨ। ਸੋ ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਅੰਮ੍ਰਿਤਸਰ ਅੰਮ੍ਰਿਤ ਸਰੋਵਰ ਦੀ ਨੀਂਹ ਰੱਖੀ ਹੈ, ਉਹਦੀ ਉਸਾਰੀ ਕਰਵਾ ਰਹੇ ਨੇ, ਤਾਂ ਬੜੀ ਬੜੀ ਦੂਰ ਤੋਂ, ਬਲਖ ਬੁਖਾਰੇ ਤੋਂ, ਕਾਬਲ ਕੰਧਾਰ ਤੋਂ ਤੇ ਬੜੀ ਬੜੀ ਦੂਰ ਤੋਂ ਸੰਗਤਾਂ ਆ ਕੇ ਉਦੋਂ ਇਸ ਅੰਮ੍ਰਿਤ ਸਰੋਵਰ ਦੀ ਸੇਵਾ ਕਰਿਆ ਕਰਦੀਆਂ ਸਨ, ਇਹਦੀ ਉਸਾਰੀ ਦੇ ਵਿੱਚ ਆਪਣਾ ਯੋਗਦਾਨ ਪਾਉਂਦੀਆਂ ਸਨ। ਸੋ ਦੀਵਾਨ ਟੋਡਰ ਮੱਲ ਜੀ ਦੇ ਵੱਡੇ ਵਡੇਰੇ ਵੀ ਉਸ ਸਮੇਂ ਪਿੰਡ ਕਾਕੜਾ ਤੋਂ ਸੰਗਤ ਦੇ ਨਾਲ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੰਮ੍ਰਿਤ ਸਰੋਵਰ ਦੀ ਕਾਰ ਸੇਵਾ ਕਰਨ ਵਾਸਤੇ ਪਹੁੰਚੇ ਨੇ। ਸੋ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਨਮੁਖ ਇੱਕ ਦਿਨ ਇਹਨਾਂ ਨੇ ਖਲੋ ਕੇ ਅਰਦਾਸ ਬੇਨਤੀ ਕੀਤੀ ਹੈ। ਉਹਨਾਂ ਦੇ ਸਾਹਮਣੇ ਆਪ ਜੀ ਨੇ ਖਲੋ ਕੇ ਜੋ ਬੇਨਤੀ ਕੀਤੀ ਹੈ ਕਿ ਪਾਤਸ਼ਾਹ ਜੀ, ਅਸੀਂ ਗਰੀਬ ਕਿਰਤੀ ਸਿੱਖ ਹਾਂ, ਸਾਡੇ ਕੋਲ ਤੁਹਾਡੇ ਨੂੰ ਆਪ ਜੀ ਨੂੰ ਦੇਣ ਵਾਸਤੇ ਕੋਈ ਧਨ ਨਹੀਂ ਹੈ, ਇਸ ਕਰਕੇ ਕਿਰਪਾ ਕਰਕੇ ਸਾਡੀਆਂ ਜਿਹੜੀ ਹੱਥੀਂ ਸੇਵਾ ਕੀਤੀ ਜਾ ਰਹੀ ਹੈ ਇਹਨਾਂ ਨੂੰ ਪ੍ਰਵਾਨ ਕਰਿਓ, ਅਸੀਂ ਧਨ ਕਰਕੇ ਆਪ ਜੀ ਦੀ ਕੋਈ ਸੇਵਾ ਨਹੀਂ ਕਰ ਸਕਦੇ। ਸੋ ਗੁਰੂ ਸਾਹਿਬ ਜੀ ਨੇ ਜਦੋਂ ਇਹ ਸਾਰਾ ਕੁਝ ਸੁਣਿਆ ਹੈ ਤਾਂ ਆਪ ਮਿਹਰਾਂ ਦੇ ਘਰ ਵਿੱਚ ਆ ਕੇ ਬਖਸ਼ਿਸ਼ ਕਰਦਿਆਂ ਹੈ ਕਹਿਣ ਲੱਗੇ ਨੇ, ਕਹਿਣ ਲੱਗੇ ਤੁਹਾਡੀ ਇਹ ਸੇਵਾ ਥਾਏਂ ਪਈ ਹੈ, ਪ੍ਰਵਾਨ ਹੈ। ਆਪ ਜੀ ਨੇ ਪੁੱਛਿਆ ਕਿਤਨੇ ਕੁ ਦਿਨ ਹੋਰ ਰਹੋਗੇ? ਕਹਿਣ ਲੱਗੇ ਦੋ ਤਿੰਨ ਦਿਨ ਹੋਰ ਸਾਡੇ ਪਿੰਡ ਦੀਆਂ ਸੰਗਤਾਂ ਨੇ ਸੇਵਾ ਕਰਨੀ ਹੈ, ਫਿਰ ਅਸੀਂ ਆਪ ਜੀ ਕੋਲੋਂ ਇਜਾਜ਼ਤ ਲੈ ਕੇ ਚਲੇ ਜਾਣਾ ਹੈ। ਸੋ ਤਿੰਨ ਕੁ ਦਿਨ ਬਾਅਦ ਗੁਰੂ ਰਾਮਦਾਸ ਪਾਤਸ਼ਾਹ ਕੋਲੋਂ ਜਦੋਂ ਇਹਨਾਂ ਦੇ ਪਿੰਡ ਦੀ ਸੰਗਤ ਇਜਾਜ਼ਤ ਲੈਣ ਵਾਸਤੇ ਆਈ ਹੈ, ਨਾਲ ਟੋਡਰਮਲ ਜੀ ਦਾ ਵੱਡਾ ਵਡੇਰਾ ਹੈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਤੁਰਨ ਲੱਗਿਆਂ ਕਹਿਣ ਲੱਗੇ ਕਿ ਕੁਝ ਹਿਸਾਬ ਕਿਤਾਬ ਜਾਣਦੇ ਹੋ? ਕਹਿੰਦੇ ਜੀ ਹਾਂ, ਥੋੜਾ ਬਹੁਤ ਜਾਣਦੇ ਹਾਂ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਹੱਟੀ ਕਰ ਲਓਗੇ? ਕਹਿਣ ਲੱਗੇ ਜੀ ਕਰ ਲਾਂਗੇ। ਪਾਤਸ਼ਾਹ ਜੀ ਨੇ ਆਪਣੇ ਗੁਰੂ ਘਰ ਦੇ ਖਜ਼ਾਨੇ ਵਿੱਚੋਂ ਕੁਝ ਮਾਇਆ ਇਹਨਾਂ ਦੇ ਵਡੇਰੇ ਨੂੰ ਦਿੱਤੀ ਹੈ ਔਰ ਦੇ ਕੇ ਕਹਿਣ ਲੱਗੇ ਨੇ ਇਹ ਮਾਇਆ ਰੱਖ ਲਵੋ, ਜਾ ਕੇ ਤੁਸੀਂ ਪਿੰਡ ਦੇ ਵਿੱਚ ਦੁਕਾਨਦਾਰੀ ਕਰਨੀ ਹੈ। ਤਾਂ ਉਹ ਕਹਿਣ ਲੱਗੇ ਅਸੀਂ ਆਪ ਜੀ ਦੀ ਇਹ ਰਕਮ ਮੋੜਾਂਗੇ ਕਿਵੇਂ? ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਨੇ ਜਿਸ ਤਰ੍ਹਾਂ ਅਸੀਂ ਤੁਹਾਨੂੰ ਇੱਕ ਹੱਟੀ ਪਾਉਣ ਵਾਸਤੇ ਇਹ ਮਾਇਆ ਦਿੱਤੀ ਹੈ, ਜਦੋਂ ਤੁਸੀਂ ਇਸ ਯੋਗ ਹੋ ਜਾਵੋ ਕਿਸੇ ਹੋਰ ਲੋੜਵੰਦ ਕਿਰਤੀ ਸਿੱਖ ਦੀ ਮਦਦ ਕਰ ਦੇਣੀ, ਅਸੀਂ ਸਮਝ ਲਵਾਂਗੇ ਸਾਡੀ ਦਿੱਤੀ ਹੋਈ ਮਾਇਆ ਸਾਡੇ ਕੋਲ ਪਹੁੰਚ ਗਈ। ਸੋ ਇਹ ਕਾਕੜੇ ਗਏ ਨੇ, ਜਾ ਕੇ ਇਹਨਾਂ ਨੇ ਉੱਥੇ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਤੋਂ ਹੱਟੀ ਸ਼ੁਰੂਆਤ ਕੀਤੀ ਹੈ। ਇਹਨਾਂ ਦੇ ਕੰਮਕਾਰ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੇ ਅਸ਼ੀਰਵਾਦ ਨਾਲ ਬਹੁਤ ਸਾਰਾ ਵਾਧਾ ਪੈਣ ਲੱਗ ਪਿਆ ਹੈ। ਸੋ ਇਹ ਫਿਰ ਕੀ ਕਰਦੇ ਨੇ, ਗੁਰੂ ਘਰ ਨਾਲ ਪੱਕੇ ਜੁੜ ਜਾਂਦੇ ਨੇ। ਸਾਲ ਵਿੱਚ ਇੱਕ ਦੋ ਵਾਰੀ ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰਦੇ ਨੇ। ਜਦੋਂ ਇਹਨਾਂ ਦਾ ਕੰਮ ਕਾਫੀ ਵੱਧ ਗਿਆ ਏ ਤੇ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਜਿਹੜਾ ਜੀ ਸੀ ਉਹ ਫਿਰ sarhind ਪਹੁੰਚ ਗਿਆ। sarhind ਜਾ ਕੇ ਉਹ ਉੱਥੇ ਵਪਾਰ ਕਰਨ ਲੱਗੇ ਤੇ ਬਾਕੀ ਇਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਕਾਕੜੇ ਪਿੰਡ ਹੀ ਰਿਹਾ। ਸੋ ਗੁਰੂ ਸਵਾਰੋ ਇਤਿਹਾਸ ਦੇ ਵਿੱਚ ਇੱਕ sakhi ਦਰਜ ਆ ਕਿ ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸੋਲਾਂ ਸੌ ਇਕਹੱਤਰ ਬਹੱਤਰ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਬਾਲ ਅਵਸਥਾ ਦੇ ਵਿੱਚ ਪਟਨਾ ਸਾਹਿਬ ਤੋਂ ਆਏ ਨੇ ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੁਝ ਦਿਨ ਕਾਕੜੇ ਪਿੰਡ ਦੇ ਵਿੱਚ ਰੁਕੇ ਨੇ। ਇਹ ਇਤਿਹਾਸ ਦੇ ਵਿੱਚ ਅੰਕਿਤ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਾਤਾ ਗੁਜਰੀ ਸਮੇਤ ਆਪਣੇ ਸਾਹਿਬਜ਼ਾਦੇ ਬਾਲ ਗੋਬਿੰਦ ਰਾਏ ਜੀ ਦੇ ਨਾਲ ਕਾਕੜੇ ਪਿੰਡ ਦੇ ਵਿੱਚ ਕੁਝ ਦਿਨ ਰੁਕੇ ਨੇ। ਇਹਨਾਂ ਦੇ ਨਾਲ ਦੱਸਿਆ ਜਾਂਦਾ ਹੈ ਕਿ ਤਿੰਨ ਕੁ ਸੌ ਦੇ ਕਰੀਬ ਹੋਰ ਸੀ।
ਹੋਰ ਸਿੱਖ ਸੰਗਤ ਵੀ ਸੀ। ਸੋ ਸਾਰੇ ਪਿੰਡ ਨੇ ਰਲ ਕੇ ਸੇਵਾ ਕੀਤੀ ਹੈ। ਤਿੰਨੇ ਟਾਈਮ ਲੰਗਰ ਚੱਲਦਾ ਹੈ, ਦੋ ਟਾਈਮ ਉੱਥੇ ਗੁਰੂ ਕੇ ਦੋ ਟਾਈਮ ਉੱਥੇ ਜਿਹੜਾ ਹੈ ਉਹ ਗੁਰਬਾਣੀ katha vichar ਕੀਰਤਨ ਚੱਲਦਾ ਹੈ। ਸੰਗਤਾਂ ਸਵੇਰੇ ਸ਼ਾਮ ਦੇ ਦੀਵਾਨ ਵਿੱਚ ਜੁੜਦੀਆਂ ਹਨ ਤੇ ਦੁਪਹਿਰ ਦਾ ਸਮਾਂ ਗੁਰੂ ਪਾਤਸ਼ਾਹ ਜੀ ਦੇ ਨਾਲ ਬਚਨ ਪਲਾਸ ਕਰਦੀਆਂ ਹਨ। ਤੋਂ ਟੋਡਰਮਲ ਦੀ ਜਿਹੜਾ ਬਾਕੀ ਪਰਿਵਾਰ ਜਾਂ ਵੱਡੇ ਵਡੇਰੇ ਸਨ, ਉਹ ਫਿਰ ਇੱਥੇ ਸੇਵਾ ਦੇ ਵਿੱਚ ਦੋਵੇਂ ਤਿੰਨੇ ਟਾਈਮ ਹਾਜ਼ਰ ਹੁੰਦੇ ਸਨ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜਦੋਂ ਇਸ ਪਿੰਡ ਦੇ ਵਿੱਚੋਂ ਚੱਲਣ ਦਾ ਸਮਾਂ ਹੋਇਆ ਹੈ, ਟੋਡਰਮਲ ਜੀ ਦੇ ਵੱਡੇ ਵਡੇਰੇ ਜਿਹੜੇ ਸਨ ਉਹ ਬਹੁਤ ਸਾਰੀ ਮਾਇਆ ਲੈ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੋਲ ਹਾਜ਼ਰ ਹੋਏ ਨੇ। ਕਹਿਣ ਲੱਗੇ, ਸਾਡੀ ਇਹ ਮਾਇਆ ਆਪ ਜੇ ਜੋ ਨਗਰ ਵਸਾ ਰਹੇ ਹੋ ਅਨੰਦਪੁਰ ਸਾਹਿਬ, ਉਹਦੇ ਉੱਤੇ ਲਗਾ ਦੇਣੀ। ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਮਾਇਆ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਕਹਿਣ ਲੱਗੇ, ਜਦੋਂ ਸਮਾਂ ਆਏਗਾ ਤੁਹਾਡੀ ਕੇਵਲ ਇਤਨੀ ਨਹੀਂ ਬਲਕਿ ਬਹੁਤ ਸਾਰੀ ਮਾਇਆ ਤੁਹਾਡੀ ਜਿਹੜੀ ਆ ਉਹ ਗੁਰੂ ਕੇ ਕਾਰਜਾਂ ਨਿਮਿਤ ਜਿਹੜੀ ਹੈ ਉਹ ਖਰਚ ਕੀਤੀ ਜਾਵੇਗੀ, ਇਸ ਕਰਕੇ ਅਜੇ ਤੁਸੀਂ ਇਹ ਮਾਇਆ ਸੰਭਾਲ ਲਓ। ਤੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਬਹੁਤ ਸਾਰੀਆਂ ਇਹਨਾਂ ਦੇ ਉੱਤੇ ਬਖਸ਼ਿਸ਼ਾਂ ਕੀਤੀਆਂ ਤੇ ਨਾਲ ਹੀ ਉਹਨਾਂ ਨੇ ਆਪਣਾ ਇੱਕ ਸਿੱਖ ਜਿਹਦੀ ਉਮਰ ਅਜੇ ਬਾਲ ਰੂਪ ਦੇ ਵਿੱਚ ਸੀ, ਕੁਝ ਇਤਿਹਾਸਕਾਰਾਂ ਨੇ ਦਸ ਬਾਰਾਂ ਸਾਲ ਦੀ ਉਮਰ ਲਿਖੀ ਹੈ, ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇਹ ਗੁਰੂ ਘਰ ਦੀ ਸੇਵਾ ਕਰਨ ਵਾਲਾ ਅਨੰਨ ਸਿੱਖ ਹੈ, ਤੁਹਾਡੇ ਆਪਣੇ ਪਿੰਡ ਦਾ ਰਹਿਣ ਵਾਲਾ, ਤੋ ਇਸ ਨੂੰ ਤੁਸੀਂ ਇੰਜ ਕਰੋ, ਜਿਹੜਾ sarhind ਵਿਖੇ ਤੁਹਾਡਾ ਵਪਾਰ ਚੱਲਦਾ ਹੈ, ਜੋ ਤੁਹਾਡੇ ਅਗਲੇ ਵਾਰਸ ਉੱਥੇ ਵਪਾਰ ਕਰਦੇ ਨੇ, ਇਸ ਨੂੰ ਉੱਥੇ ਨੌਕਰੀ ਦੇ ਉੱਤੇ ਰਖਵਾ ਦੇਵੋ ਤਾਂ ਕਿ ਇਹ ਕੁਛ ਆਪਣੀ ਕਿਰਤ ਕਮਾਈ ਵੀ ਕਰ ਸਕੇ। ਸੋ ਗੁਰੂ ਸਵਾਰਿਓ, ਇੰਜ ਹੀ ਹੋਇਆ ਏ, ਜੋ ਬਾਲ ਭਾਈ ਜੋਧ ਸੀ ਉਹਨੂੰ sarhind ਵਿਖੇ ਫਿਰ ਟੋਡਰਮਲ ਜੀ ਦੇ ਕੋਲ, ਜਾਂ ਇੰਜ ਕਹਿ ਸਕਦੇ ਆ ਟੋਡਰਮਲ ਜੀ ਦੇ ਵੱਡੇ ਵਡੇਰੇ ਜਿਹੜੇ ਸਨ ਉਸ ਵੇਲੇ, ਉਹਨਾਂ ਕੋਲ ਉੱਥੇ ਨੌਕਰੀ ਦੇ ਉੱਤੇ ਰਖਵਾ ਦਿੱਤਾ ਗਿਆ। ਸੋ ਦੀਵਾਨ ਟੋਡਰਮਲ ਤੇ ਜਿਹੜਾ ਭਾਈ ਜੋਧ ਸੀ, ਇਹਦਾ ਆਪਸ ਦੇ ਵਿੱਚ ਬਹੁਤ ਡੂੰਘਾ ਪਿਆਰ ਪੈ ਗਿਆ। ਉਂਝ ਗੁਰੂ ਸਵਾਰਿਓ, ਇਹ ਇੱਕ ਬਹੁਤ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਅਹਿਮ ਨਿਰਣਾ ਸੀ, ਕਿਉਂਕਿ sarhind ਬੜੇ ਪੁਰਾਣੇ ਸਮੇਂ ਤੋਂ ਇੱਕ ਬਹੁਤ ਵੱਡਾ ਰਾਜ ਸ਼ਕਤੀ ਦਾ ਕੇਂਦਰ ਸੀ, ਜਿਹੜਾ ਉਸ ਸਮੇਂ ਪੰਜਾਬ ਦੇ ਬਹੁਤ ਵੱਡੇ ਇਲਾਕੇ ਨੂੰ ਪ੍ਰਭਾਵਿਤ ਕਰਦਾ ਸੀ। ਕਿਉਂਕਿ ਗੁਰੂ ਘਰ ਦੇ ਨਾਲ ਮੁਗਲਾਂ ਦਾ ਟਕਰਾਅ ਸ਼ੁਰੂ ਹੋ ਚੁੱਕਾ ਸੀ, ਇਸ ਕਰਕੇ ਜਿਹੜਾ ਬਾਲ ਯੋਧ ਆ ਉਹ ਇੱਕ ਪਾਸੇ ਦੀਵਾਨ ਟੋਡਰਮਲ ਕੋਲ ਨੌਕਰੀ ਕਰਦਾ ਏ ਉੱਥੇ, ਤੇ ਦੂਜੇ ਪਾਸੇ ਜੋ sarhind ਦੇ ਵਿੱਚ ਵਾਪਰਦਾ ਸੀ, ਜੋ ਖਬਰਾਂ ਪਹੁੰਚਦੀਆਂ ਸਨ, ਉਹ ਖਬਰਾਂ ਜਿਹੜੀਆਂ ਸਨ ਬਾਲ ਜੋਧ ਜੀ ਜਾਂ ਭਾਈ ਜੋਧ ਜੀ ਰਾਹੀਂ ਗੁਰੂ ਘਰ ਦੇ ਵਿੱਚ ਪਹੁੰਚ ਜਾਂਦੀਆਂ ਸਨ। ਸੋ ਗੁਰੂ ਸਵਾਰਿਓ, ਜਦੋਂ ਛੋਟੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਆ, ਮਾਤਾ ਗੁਜਰੀ ਜੀ ਦੀ ਸ਼ਹਾਦਤ ਹੋਈ ਆ, ਤਾਂ ਉਸ ਸਮੇਂ ਦੀਵਾਨ ਟੋਡਰਮੱਲ ਨੇ ਫਿਰ ਉਸ ਸਮੇਂ ਅਠੱਤਰ ਹਜ਼ਾਰ ਦੇ ਕਰੀਬ ਕਰੀਬ ਜਿਹੜੀਆਂ ਮੋਹਰਾਂ ਸਨ ਸੋਨੇ ਦੀਆਂ ਉਸ ਸਮੇਂ, ਉਹ ਖੜੇ ਰੋਕ ਦੇ ਕੇ ਤੇ ਕੇਵਲ ਚਾਰ ਬਾਏ ਚਾਰ ਫੁੱਟ ਦੀ ਜ਼ਮੀਨ ਜਿਹੜੀ ਆ ਉਹ ਉਹਦੇ ਉੱਤੇ ਸੰਸਕਾਰ ਕਰਨ ਦੀ ਇਜਾਜ਼ਤ ਵਜ਼ੀਰ ਖਾਨ ਕੋਲੋਂ ਲਈ, ਸੰਸਕਾਰ ਕੀਤਾ ਤੇ ਜਿਹੜੀਆਂ ਉਹਨਾਂ ਦੀਆਂ ਅਸਥੀਆਂ ਸਨ ਉਹਨਾਂ ਦੀ ਰਾਖ ਸੀ ਇੱਕ ਵੱਡੇ ਘੜੇ ਦੇ ਵਿੱਚ ਪਾ ਕੇ ਤੇ ਜਿਸ ਸਥਾਨ ਤੇ ਅੱਜ ਕੱਲ੍ਹ ਗੁਰਦੁਆਰਾ ਜੋਤੀ ਸਰੂਪ ਹੈ ਉੱਥੇ ਨੱਪ ਦਿੱਤੀ ਸੀ। ਤੋ ਜਿਹੜੀ ਬਾਕੀ ਰਾਖ ਤੇ ਕੁਝ ਅਸਥੀਆਂ ਜਿਹੜੀਆਂ ਰਹਿ ਗਈਆਂ ਸਨ ਉਹ ਇੱਕ ਹੋਰ ਘੜੇ ਦੇ ਵਿੱਚ ਪਾ ਕੇ ਤੇ ਜਿਹੜੇ ਭਾਈ ਜੋਧ ਸੀ ਭਾਈ ਜੋਧ ਜੀ ਸਨ ਉਹਨਾਂ ਦੇ ਰਾਹੀਂ ਫਿਰ ਉਹ ਜਿਹੜੀਆਂ ਅਸਥੀਆਂ ਸਨ ਉਹ ਪਿੰਡ ਆਲੋ ਅਰਖ, ਜਿਹੜਾ ਕਿ ਕਾਕੜੇ ਦੇ ਨੇੜੇ ਹੀ ਹੈ, ਉੱਥੇ ਪਹੁੰਚਾਈਆਂ ਗਈਆਂ। ਸੋ ਉਹ ਜਿਹੜੀਆਂ ਫਿਰ ਆਲੋ ਅਰਖ ਅਸਥੀਆਂ ਪਹੁੰਚਾਈਆਂ ਗਈਆਂ, ਉਹਦਾ ਘੜਾ ਵੀ ਜਿੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਇਸ ਪਿੰਡ ਵਿੱਚ ਪਹੁੰਚੇ ਸਨ ਉਸ ਜਗ੍ਹਾ ਦੇ ਉੱਤੇ ਨੱਪ ਕੇ ਇੱਕ ਉੱਪਰ ਥੜਾ ਜਿਹੜਾ ਉਸ ਸਮੇਂ ਉਸਾਰ ਦਿੱਤਾ ਗਿਆ ਸੀ। ਇੱਕ ਉਦਾਸੀ ਸਾਧੂ ਉਸ ਸਮੇਂ ਇਸ ਸਥਾਨ ਦੀ ਸੇਵਾ ਕਰਿਆ ਕਰਦਾ ਸੀ। ਸੋ ਗੁਰੂ ਸਵਾਰਿਓ, ਉਸ ਜਗ੍ਹਾ ਦੇ ਉੱਤੇ ਸਭ ਤੋਂ ਪਹਿਲਾਂ ਇੱਕ ਅਸਥਾਨ ਬਣਾਇਆ ਸੀ, ਸ਼ਹੀਦ ਸ਼ਹੀਦੀ ਅਸਥਾਨ ਛੋਟੇ ਵੱਡੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ, ਜਿਹੜਾ ਅੱਜ ਤੱਕ ਉੱਥੇ ਕਾਇਮ ਹੈ। ਸੋ ਵਜ਼ੀਰ ਖਾਨ ਭਾਵੇਂ ਜਿੰਨੇ ਕਿ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਲੈ ਕੇ ਜ਼ਮੀਨ ਦਿੱਤੀ, ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਹੱਥੋਂ ਨਿਕਲ ਜਾਣਾ ਉਹਦੇ ਖਿੱਝ ਦਾ ਕਾਰਨ ਬਣ ਗਿਆ। ਉਹਨੇ ਭਾਈ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ ਵੀ ਸ਼ਹੀਦ ਕੀਤਾ। ਉੱਥੇ ਉਸਨੇ ਫਿਰ ਜਿਹੜਾ ਦੀਵਾਨ ਟੋਡਰਮੱਲ ਸੀ ਇਸ ਨੂੰ ਵੀ ਉਸਨੇ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉਹਦੇ ਸਾਰਾ ਵਪਾਰ ਆਪਣੇ ਕਾਬੂ ਵਿੱਚ ਕਰ ਲਿਆ, ਉਹਦੀ ਜ਼ਮੀਨ ਵੀ ਆਪਣੇ ਕਾਬੂ ਵਿੱਚ ਕਰ ਲਈ ਤੇ ਤਸੀਹੇ ਦੇਣੇ ਉਸ ਸਮੇਂ ਉਸਨੇ ਸ਼ੁਰੂ ਕੀਤੇ ਨੇ, ਜਿਸ ਕਰਕੇ ਦੀਵਾਨ ਟੋਡਰਮੱਲ ਜੀ ਦਾ ਜਿਹੜਾ ਪਰਿਵਾਰ ਸੀ ਉਹ ਗੁਪਤਵਾਸ ਹੋ ਗਿਆ ਤੇ ਕਾਫੀ ਸਮਾਂ ਜਿਹੜਾ ਹੋਰ ਇਲਾਕੇ ਦੇ ਵਿੱਚ ਜਾ ਕੇ ਉਸਨੇ ਆਪਣਾ ਜਿਹੜਾ ਬਚਾਅ ਕੀਤਾ। ਸੋ ਗੁਰੂ ਸਵਾਰਿਓ, ਭਾਵੇਂ ਕਿ ਉਸ ਸਮੇਂ ਦਾ ਪੂਰਾ ਇਤਿਹਾਸ ਸਾਨੂੰ ਨਹੀਂ ਮਿਲਦਾ, ਪਰ ਫਿਰ ਵੀ ਕਿਤੇ ਨਾ ਕਿਤੇ ਇਤਿਹਾਸ ਆਪਣੀਆਂ ਪਿਆੜਾਂ ਛੱਡ ਗਿਆ ਹੈ। ਸੋ ਗੁਰੂ ਸਵਾਰਿਓ, ਜਿਹੜੀ ਗੱਲ ਬਾਰ-ਬਾਰ ਕਹੀ ਜਾਂਦੀ ਹੈ ਕਿ ਦੀਵਾਨ ਟੋਡਰਮੱਲ ਹਿੰਦੂ ਸੀ, ਹਿੰਦੂ ਸੀ, ਹਿੰਦੂ ਸੀ, ਨਹੀਂ ਗੁਰੂ ਸਵਾਰਿਓ, ਦੀਵਾਨ ਟੋਡਰਮੱਲ ਦੇ ਵੱਡੇ ਵਡੇਰੇ ਹੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆ ਕੇ ਸਿੱਖ ਬਣ ਗਏ ਸਨ ਤੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਲਗਾਤਾਰ ਸਿੱਖੀ ਚੱਲਦੀ ਆ ਰਹੀ ਸੀ। ਬੇਸ਼ੱਕ ਅੱਜ ਦੇ ਸਮੇਂ ਵਿੱਚ ਉਹਨਾਂ ਦੇ ਪਰਿਵਾਰ ਜਾਂ ਉਹਨਾਂ ਦੇ ਵੰਸ਼ਜਾਂ ਦੇ ਰੂਪ ਦੇ ਵਿੱਚ ਨਕਲੀ ਵਾਰਸ ਪੈਦਾ ਹੋ ਕੇ ਸਿੱਖ ਪੰਥ ਨੂੰ ਭਰਮਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਪਰ ਜਿਸ ਤਰ੍ਹਾਂ ਹੁਣ ਚੇਤਨਤਾ ਆ ਰਹੀ ਆ, ਲੱਗਦਾ ਹੈ ਕਿ ਜ਼ਰੂਰ ਇੱਕ ਦਿਨ ਉਹਨਾਂ ਦਾ ਵਾਰਸ ਸਿੱਖੀ ਰੂਪ ਦੇ ਵਿੱਚ ਸਾਹਮਣੇ ਜ਼ਰੂਰ ਆਵੇਗਾ ਤੇ ਜਦੋਂ ਸਾਹਮਣੇ ਆਵੇਗਾ, ਸਿੱਖ ਪੰਥ ਵੀ ਉਹਨਾਂ ਦਾ ਬਹੁਤ ਹੀ ਮਾਣ ਸਤਿਕਾਰ ਕਰੇਗਾ। ਸੋ ਗੁਰੂ ਸਵਾਰਿਓ, ਅੱਜ ਦਾ ਇਹ ਅਧਿਆਇ ਸੀ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਸਿਹਤ ਸੀ ਉਹ ਇਜਾਜ਼ਤ ਨਹੀਂ ਦੇ ਰਹੀ, ਪਰ ਮਨ ਸੀ ਕਿ ਜਿਹੜੇ ਆਪਣੇ ਦਰਸ਼ਕ ਨੇ ਉਹਨਾਂ ਨਾਲ ਇਤਿਹਾਸ ਦੀ ਜ਼ਰੂਰ ਸਾਂਝ ਪਾਈ ਜਾਵੇ। ਸੋ ਦੀਵਾਨ ਟੋਡਰਮੱਲ ਦਾ ਪਰਿਵਾਰ ਸਿੱਖ ਸੀ, ਸਿੱਖ ਹੈ ਤੇ ਸਿੱਖ ਰਹੇਗਾ। ਗੁਰੂ ਸਵਾਰਿਓ, ਅੱਜ ਦੇ ਅਧਿਆਇ ਦੇ ਵਿੱਚ ਤੁਹਾਡੇ ਨਾਲ ਇਹ ਸਾਂਝ ਪਾਈ ਹੈ। ਤੋ ਅਗਲੇ ਅਧਿਆਇ ਦੇ ਵਿੱਚ ਤੁਹਾਡੇ ਨਾਲ ਸਿੱਖ ਇਤਿਹਾਸ ਦਾ ਇੱਕ ਬਹੁਤ ਹੀ ਵੱਡਮੁੱਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।